ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਟਾਈਮ ਜੀ ਸਵੇਰ ਦਾ ਹੈ ਤੇ ਦਿਨ ਹੈਗਾ ਸੰਡੇ ਦਾ ਤੇ ਟਾਈਮ ਹੈਗਾ ਜੀ 8 ਵਜੇ ਦਾ ਤੇ ਮੀਂਹ ਪੈ ਰਿਹਾ ਸੀ, ਹੁਣ ਥੋੜ੍ਹਾ ਜਿਹਾ ਬੰਦ ਹੋਇਆ ਤੇ ਅਸੀਂ ਵੀ ਬਾਹਰ ਬੈਠੇ ਹਾਂ। ਚਾਹ ਚੂ ਅਸੀਂ ਪੀ ਲਈ ਏ। ਤੇ ਇੱਧਰ ਬੱਦਲ ਦੇਖੋ, ਹੁਣ ਦਿਨੇ ਕੀ ਬਣਦਾ, ਘੁਲੇ ਤਾਂ ਪਏ ਨੇ। ਸਤਿ ਸ਼੍ਰੀ ਅਕਾਲ ਅਵਤਾਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਉਹ ਕਹਿ ਰਹੀ ਅਵਤਾਰ।
ਸੰਡੇ ਤੇ ਅੱਜ ਮੇਰੀ ਛੁੱਟੀ ਹੈ ਤੇ 12 ਵਜੇ ਪਏ ਨੇ, ਮੈਂ ਇਸ ਟਾਈਮ ਘਰੇ ਹੀ ਹਾਂ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਮੈਂ ਜ਼ਿਆਦਾਤਰ ਤੁਹਾਨੂੰ ਆਫਿਸ ਜਾਂਦੇ ਹੀ ਦਿਖਦਾ। ਅੱਜ ਮੈਂ ਘਰੇ ਹਾਂ ਤੇ ਥੋੜ੍ਹਾ ਜਿਹਾ ਬਾਜ਼ਾਰ ਦਾ ਕੰਮ ਹੈ ਤੇ ਅਸੀਂ ਚੱਲੇ ਹਾਂ ਬਾਜ਼ਾਰ, ਤੇ ਚਲੋ ਜੀ ਸਾਡੇ ਨਾਲ।
ਸਵੇਰੇ ਤਾਂ ਮੀਂਹ ਪੈ ਰਿਹਾ ਸੀ, ਪਰ ਹੁਣ ਦੇਖ ਲਓ ਕੀ ਹਾਲ ਹੋਇਆ।
ਬਣਨੇ ਚਾਹੀਦੇ ਨੇ।
ਕਿਹੜੇ?
ਬਾਹਰ ਦੇ।
ਬਾਹਰ ਦੇ ਤੁਸੀਂ ਬਣਾ
ਹਮੇਸ਼ਾ ਵੀਡੀਓ ਨਾ ਕਹਿੰਦੀ ਨੇ, "ਨਹੀਂ, ਨਹੀਂ, ਨਹੀਂ, ਬਾਹਰ ਨਹੀਂ ਬਣਾਉਣੀ ਵੀਡੀਓ ਬਣਾਉਣੀ, ਅੱਜ ਬਾਹਰ ਦੇ ਵੀਡੀਓ ਬਣਾਓ।"
ਨਹੀਂ, ਜਿੱਥੇ ਮੈਨੂੰ ਮੌਕਾ ਜਿਹਾ ਲੱਗੇਗਾ ਨਾ, ਉੱਥੇ ਮੈਂ ਬਣਾ ਲੂੰਗੀ, ਮੈਨੂੰ ਕਿਹੋ ਨਾ। ਜੇ ਤੁਸੀਂ ਕਿਹਾ, ਤੁਸੀਂ ਆਪੇ ਬਣਾ ਲਿਓ।
ਤੁਰਦੇ ਫਿਰਦੇ ਜਾਂਦੇ ਤੇ ਵੀਡੀਓ ਬਣਾਵਾਂਗੇ।
ਦੇਖ, ਅੱਜ ਸੰਡੇ ਆ, ਬਾਜ਼ਾਰ ਭਾਵੇਂ ਬੰਦ ਹੋਏ, ਕੀ ਅਵਤਾਰ ਦੀ ਵੀਡੀਓ ਬਣਾਉਣ ਆ ਰਹੇ ਨੇ।
ਨਹੀਂ ਬੰਦ ਹੁੰਦਾ।
ਆਇਓ ਫਟਾਫਟ ਯਾਰ, ਬੜੀ ਗਰਮੀ ਹੋ ਗਈ ਹੈ। ਤੇ ਲਓ ਜੀ, ਆਪਾਂ ਵੀ ਰੈਡੀ ਆ। ਤੇ ਸਵੇਰੇ ਮੀਂਹ ਪੈ ਰਿਹਾ ਸੀ, ਤੁਹਾਨੂੰ ਮੈਂ ਦਿਖਾਇਆ ਸੀ ਜਿਵੇਂ, ਤੇ ਆਪਾਂ ਚਾਹ ਚੂ ਪੀ ਕੇ ਉਦੋਂ ਬਾਅਦ ਸਿੱਧਾ ਬ੍ਰੇਕਫਾਸਟ ਕਰਕੇ ਹੀ ਹੁਣ ਹੀ ਤੁਹਾਨੂੰ ਮਿਲੇ ਆ।
ਇੰਨਾ ਜ਼ਿਆਦਾ ਬੱਦਲ ਨੇ, ਪਰ ਠੀਕ ਠੀਕ ਜਿਹਾ ਮੌਸਮ ਹੈ।
ਹਾਂ, ਐਵੇਂ ਦਾ ਹੋਇਆ ਪਿਆ। ਤੇ ਹੁਣ ਸਾਡੀ ਸਲਾਹ ਬਣੀ ਸੀ ਅਸੀਂ ਬਾਜ਼ਾਰ ਦੇ ਕੁਛ ਕੁ ਕੰਮ ਕਰਨੇ, ਤੇ ਤੁਹਾਨੂੰ ਦੱਸਿਆ ਹੋਇਆ ਸੀ। ਮੇਰੀ ਚੁੰਨੀ ਕਿੱਥੇ ਆ? ਤੇ ਆਪਣੇ ਜੀ ਕੁਛ ਕੁ ਆਰਡਰ ਆਏ ਨੇ ਇੰਗਲੈਂਡ ਤੋਂ, ਸਾਡੀ ਭੈਣ ਆ, ਉਹਨਾਂ ਨੇ ਕੀਤੇ ਨੇ, ਤੇ ਅਸੀਂ ਸੂਟ ਸਾਟ ਵੀ ਆਪਣੇ ਜਿਹੜੇ ਨੇ, ਉਹਨਾਂ ਦਾ ਵੀ ਸਮਾਨ ਸਮੂਨ ਲੈ ਕੇ ਆਉਣਾ ਹੈ। ਤੇ ਨਵਾਂ ਕੰਮ ਸ਼ੁਰੂ ਕੀਤਾ ਤੇ ਕਾਫੀ ਕੰਮ 'ਚ ਬਿਜ਼ੀ ਆ ਅਸੀਂ ਤੇ ਬਿਜ਼ੀ ਰਹੀਏ। ਤੇ ਦੋ ਮੇਰੀਆਂ ਭੈਣਾਂ ਦੇ ਕਮੈਂਟ ਆਏ, ਕਹਿੰਦੇ, "ਦੀਦੀ, ਤੁਸੀਂ ਕੰਮ ਸ਼ੁਰੂ ਕਰੋ, ਅਸੀਂ ਸੰਗਰੂਰ ਹੀ ਆ ਜਾਣਾ ਤੁਹਾਡੇ ਕੋਲ ਸੂਟ ਲੈਣ।" ਤੇ ਮੋਸਟ welcome ਜੀ, ਜਦੋਂ ਮਰਜ਼ੀ ਆਓ, ਕੋਈ ਚੱਕਰ ਨਹੀਂ। ਤੇ ਸੋਹਣੇ ਸੋਹਣੇ ਸੂਟ ਲੈ ਕੇ ਤੁਹਾਡੇ ਲਈ ਜਲਦੀ ਹਾਜ਼ਰ ਹੋਵਾਂਗੇ। ਤੇ ਬਾਕੀ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਨਹੀਂ ਫੋਲੋ ਕੀਤਾ, ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ Bassi Family ਦੇ ਨਾਂ ਤੇ, ਉੱਥੇ ਜਾ ਕੇ ਫੋਲੋ ਕਰੋ। ਤੇ ਉੱਥੇ ਮੈਂ ਸੂਟਾਂ ਦੀਆਂ ਵੀਡੀਓ ਪਾ ਰਹੀ ਹਾਂ, ਤੇ ਜ਼ਰੂਰ ਜਾ ਕੇ ਦੱਸਿਓ। ਤੇ ਉੱਤੇ ਆਪਾਂ ਨਾਲ WhatsApp number ਵੀ ਦਿੱਤਾ ਹੈ, ਕੋਈ ਜਾਣਕਾਰੀ ਲੈਣੀ ਤਾਂ ਤੁਸੀਂ WhatsApp ਕਰ ਸਕਦੇ ਹੋ। ਤੇ ਚਲੋ ਬਾਜ਼ਾਰ ਜਾਈਏ, ਆ ਕੇ ਮਿਲਦੇ ਹਾਂ। ਹੋਰ ਸੰਡੇ ਅੱਜ ਬਾਜ਼ਾਰ ਬੰਦ ਹੈ, ਬਾਹਲਾ ਨਹੀਂ ਖੁੱਲਿਆ ਹੈਗਾ।
1.25 ਕਿਲੋ ਕਰ ਦੇਣਾ, 150। 100 ਦੇ ਕੇ ਆ 1.5 ਕਿਲੋ, ਡੇਢ ਕਰਨੇ ਆ ਜੀ, ਕਿੰਨੇ? ਡੇਢ ਕਰਨੇ। ਡੇਢ ਕਰਨੇ।
ਆਓ ਤਾਂ ਸਹੀ ਤੁਸੀਂ, ਆਓ ਤਾਂ ਸਹੀ ਤੁਸੀਂ, ਮੈਂ ਬਣਾ ਲਈ। ਮੈਂ ਬਣਾ ਲੈਂਦੀ ਤੇ ਕੜਾਹੀ ਫਰੂਟ ਲੈ ਕੇ ਤੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਸਮੋਸੇ ਲੈਣ ਵਾਸਤੇ, ਕਿਉਂਕਿ ਦੁਪਹਿਰੇ ਅਸੀਂ ਖਾਣੇ ਨੇ ਅੱਜ ਸਮੋਸੇ। ਚਲੋ, ਅੱਜ ਤਾਂ ਸਮੋਸੇ ਖਾਣੇ। ਨਹੀਂ, ਉਹਦੇ ਵਿੱਚ ਰੱਖੋ, ਮੈਨੂੰ ਫੜਾਓ। ਨਹੀਂ, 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 ਮਿੱਟੀ ਪੈਣੀ ਹੈ, ਕੱਢੋ ਬਾਹਰ। ਇੱਥੇ ਥੋੜ੍ਹੀ ਰੱਖਣੇ ਨੇ, ਮਿੱਟੀ ਪਵਾ ਕੇ ਲੈ ਕੇ ਜਾਣੇ। ਸਕੂਟੀ ਖੋਲੋ।
ਇੰਨੀ ਕਿੰਨੀ ਮਿੱਟੀ ਪੈ ਜੂਗੀ, ਮੀਂਹ ਪਏ ਹੋਏ।
ਪੈਰ, ਮੀਂਹ ਪਏ, ਮਿੱਟੀ ਪਤਾ ਕਿੰਨੀ ਉੱਡਦੀ। ਆਹ ਖੋਲੋ, ਸਕੂਟੀ ਖੋਲੋ।
ਸਾਡੀ ਜਿਹੜੀ ਸੋਨੂ ਹੈ ਨਾ, ਬੜੀ ਹਾਈਜੀਨ ਹੈ ਇਹ।
ਤੇ ਇਹ ਸਮੋਸਿਆਂ ਦੀ ਦੁਕਾਨ ਹੈਗੀ ਹੈ, ਦੱਸੋ ਕਿਹੜੀ ਗਲੀ ਆ ਆਹ ਬਾਜ਼ਾਰ ਵਾਲੀ?
ਚੀਪ।
ਚੀਪ ਫੁੱਟਵੇਅਰ ਵਾਲੇ। ਹਾਂ, ਉਦੋਂ ਅੱਗੇ ਆ, ਬਹੁਤ ਵਧੀਆ ਸਮੋਸੇ ਨੇ। ਉਹ ਮੈਨੂੰ ਬਿਠਾ ਲਓ।
ਸੇਠੀ ਸਮੋਸਾ।
ਅੱਛਾ, ਨਾਂ ਤਾਂ ਲਿਖਿਆ ਨਹੀਂ ਉੱਥੇ।
ਬਸ ਇਹ ਐਂ ਚੱਲਦੀ ਦੁਕਾਨ।
ਮੈਂ ਇੱਕ ਨਾ ਅਵਤਾਰ ਲਈ ਸਮਾਨ ਲਿਆ ਬਹੁਤ ਜ਼ਰੂਰੀ। ਆਹ ਨਾ ਅਵਤਾਰ ਦੇ ਲੱਕ 'ਚ ਖਾਜ ਬੜੀ ਹੁੰਦੀ। ਮੈਂ ਤਾਂ ਕਹਿੰਦੀ ਹਾਂ ਵੱਡਾ ਡੰਡਾ ਹੀ ਲੈ ਲੈਂਦੇ। ਇਹਨੂੰ ਪਾਇਓ ਵਿੱਚ ਪਾਓ, ਵੱਡਾ ਲੈ ਲੈਂਦੇ।
ਅੱਧਾ ਖੁਦ ਕਰਾਂਗੇ।
ਹਾਂ, ਚੱਲ ਘਰ ਜਾ ਕਰ ਲਿਓ, ਹੁਣ ਇੱਥੇ ਕਰਨੀ ਹੈ। ਬਾਬਾ, ਹੁਣ ਚੱਲੇ ਆਂ ਅਸੀਂ ਘਰਾਂ ਨੂੰ ਵਾਪਸ। ਅਸੀਂ ਸਮਾਨ ਲੈ ਲਿਆ। ਅੱਜ ਸੰਡੇ ਕਰਕੇ ਨਾ ਸੇਲ ਲੱਗੀ ਪਈ ਹੈ, ਬਹੁਤ ਰਸ਼ ਹੋਇਆ ਪਿਆ ਬਾਜ਼ਾਰ 'ਚ। ਮੈਨੂੰ ਤਾਂ ਐਂ ਲੱਗਿਆ ਪਹਿਲਾਂ ਰਸ਼ ਨਹੀਂ, ਪਰ ਹੁਣ ਹੌਲੀ ਹੌਲੀ ਹੋਈ ਜਾ ਰਿਹਾ। ਤੂੰ ਬਾਸੀਆਂ ਲਈ ਜਾ। ਆ ਦਮਨ ਨੇ ਬੁੱਕ ਮੰਗਵਾਈ ਸੀ ਤਾਂ ਕਿਸੇ ਦੁਕਾਨ ਤੋਂ ਨਹੀਂ ਮਿਲੀ, ਸਿਰਫ ਇੱਕੋ ਹੀ ਦੁਕਾਨ ਸੀ ਜਿਹੜੀ ਛੋਟੀ ਜਿਹੀ ਸੀ, ਉੱਥੋਂ ਮਿਲ ਗਈ। ਇੰਨੀਆਂ ਦੁਕਾਨਾਂ ਘੁੰਮ ਲਈਆਂ ਕਿ ਹਾਂ ਸ਼ਾਇਦ ਇੱਥੋਂ ਮਿਲ ਜੇ, ਇੱਥੋਂ ਮਿਲ ਜੇ, ਪਰ ਉੱਥੋਂ ਮਿਲ ਗਈ। ਸਤਿ ਸ਼੍ਰੀ ਅਕਾਲ ਦਮਨ। ਦਮਨ ਨੇ ਸੰਡੇ ਮਨਾਇਆ, ਦਮਨ ਲੇਟ ਉੱਠੀ ਹੈ ਤੇ ਬਾਜ਼ਾਰੋਂ ਆ ਗਏ ਅਸੀਂ ਤੇ ਸਮਾਨ ਸਮੂਨ ਲੈ ਕੇ। ਤੇ ਇੱਧਰ ਮੈਂ ਆਪਣਾ ਸਮਾਨ ਲਿਆਂਦਾ, ਕਿਉਂਕਿ ਮੈਂ ਆਪਣਾ ਨਵਾਂ ਕੰਮ ਸ਼ੁਰੂ ਕੀਤਾ ਤੇ ਮੈਂ ਲੈ ਕੇ ਆਈ ਹਾਂ ਰਜਿਸਟਰ, ਹਨਾ। ਇਹਦੇ ਤੇ ਆਪਾਂ ਕਰਾਂਗੇ ਆਪਣੇ ਭੈਣ ਭਰਾਵਾਂ ਦਾ ਹਿਸਾਬ ਕਿਤਾਬ, ਹਨਾ, ਜ਼ਰੂਰੀ ਹੈ ਲਿਖਣਾ, ਫਿਰ ਬੰਦਾ ਭੁੱਲ ਨਾ ਜਾਏ। ਇਹ ਪੱਤੇ ਤੇ ਤੇਰੇ ਚ ਕੈਨੇਡਾ ਵਾਲੇ ਬਣੇ ਨੇ, ਹਨਾ? ਲੈ, ਪੱਤੇ ਤੇਰੇ ਚ ਕੈਨੇਡਾ ਵਾਲੇ ਬਣੇ, ਮੈਂ ਤਾਂ ਵੇਖੇ ਨਹੀਂ। ਤੇ ਆਹ ਸਾਡੀਆਂ ਦਵਾਈਆਂ ਬੂਟੀਆਂ ਨੇ, ਇਹ ਦਵਾਈਆਂ ਬੂਟੀਆਂ ਨੇ। ਤੇ ਆਹ ਆਪਣੇ ਲਿਫਾਫੇ ਹਨ ਕੋਰੀਅਰ ਵਾਲੇ, ਉਹ ਨੇ। ਇਹ ਤਾਂ ਤੁਸੀਂ ਕੀ ਵੇਖਣੇ ਨੇ, ਬਸ ਇਹ ਲਿਫਾਫੇ ਨੇ ਕੋਰੀਅਰ ਵਾਲੇ। ਤੇ ਜਲਦੀ ਆਪਾਂ ਮਾਰਕੀਟ ਦੇ ਵਿੱਚ ਛਾ ਜਾਣਾ, ਛਾ ਜਾਣਾ, ਛਾ ਜਾਣਾ। ਅਜੇ ਥੋੜ੍ਹੇ ਹੀ ਲਿਆਂਦੇ ਨੇ, ਹੌਲੀ ਹੌਲੀ ਫਿਰ ਆਪਾਂ ਲਿਆਵਾਂਗੇ। ਤੇ ਇਹ ਆਪਾਂ ਲਿਆਂਦੇ ਖਾਣ ਨੂੰ ਸਮੋਸੇ। ਨਹੀਂ, ਹੁਣੇ ਲਿਆਂਦੇ ਨੇ ਤਾਂ ਹੁਣੇ ਹੀ ਖਾ ਲਈਏ। ਤੁਸੀਂ ਤਾਂ ਕਹਿੰਦੇ ਸੀ ਆਪਾਂ ਦੁਪਹਿਰੇ ਖਾਵਾਂਗੇ 2:30, 3 ਵਜੇ।
ਬਸ 1:30 ਵੱਜ ਗਿਆ।
ਅੱਛਾ।
10-15 ਮਿੰਟ ਆਰਾਮ ਕਰਾਂਗੇ।
ਕਿੱਧਰ ਜਾ ਰਹੀ ਠੰਡੂ ਰਾਮ?
ਫਿਰ ਸ਼ਾਮ ਨੂੰ ਸੁਨਾਮ ਚੱਲਾਂਗੇ।
ਹਾਂ, ਸ਼ਾਮ ਨੂੰ। ਸ਼ਾਮ ਨਹੀਂ।
ਸ਼ਾਮ ਨੂੰ, ਸ਼ਾਮ ਨੂੰ।
ਨਹੀਂ, ਨਹੀਂ, ਕਈ ਸਾਮ ਵੀ ਕਹਿੰਦੇ ਨੇ।
ਸ਼ਾਮ ਨੂੰ ਸਭ ਦਾ, ਹਾਂ, ਤੇ ਆਪਾਂ ਸ਼ਾਮ ਨੂੰ ਜਾਣਾ ਜੀ ਸੁਨਾਮ ਤੇ ਆਪਣੇ ਸੱਪੜ, ਸਾਡੀ ਭਰਜਾਈ ਸ਼ੀਸ਼ੇ ਨੂੰ ਸੀਸਾ ਕਹਿੰਦੀ ਏ, ਵੱਛੇ ਨੂੰ ਵੱਸਾ ਕਹਿੰਦੀ, ਕੱਛੇ ਨੂੰ ਕੱਸਾ ਕਹਿੰਦੀ।
ਛੱਪੜ ਨੂੰ ਸੱਪੜ ਕਹਿੰਦੇ।
ਭਰਜਾਈ ਵੀਡੀਓ ਵੇਂਹਦੀ ਹੋਣੀ।
ਜਿੱਥੇ ਛ ਬੋਲਣਾ ਉੱਥੇ ਉਹ ਸੱਸਾ ਲਗਾਉਂਦੇ।
ਸੱਸਾ। ਹਾਂ, ਤੇ ਸ਼ਾਮ ਨੂੰ ਜਾਣਾ ਅਸੀਂ ਬਾਜ਼ਾਰ ਸੁਨਾਮ। ਤੇ ਬਣੇ ਰਹੋ ਵਲੌਗ 'ਚ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਅਵਤਾਰ ਨੇ ਤਾਂ ਬੋਲਣਾ ਨਹੀਂ, ਮੈਂ ਹੀ ਬੋਲਣ ਡਈ। ਕੈਮਰਾ ਮੈਂ ਤੁਹਾਡੇ ਤੇ ਲਾਇਆ ਹੈ।
ਜਦੋਂ ਬੋਲ ਹੀ ਦਿੱਤਾ, ਫਿਰ ਮੈਨੂੰ ਬੋਲਣ ਦੀ ਕੀ ਲੋੜ?
ਮੈਂ ਕਿਹਾ ਤੁਸੀਂ ਬੋਲੋਗੇ ਕਿ ਵਲੌਗ 'ਚ ਬਣੇ ਰਹੋ, ਤੁਸੀਂ ਬੋਲੇ ਹੀ ਨਹੀਂ ਹੈਗੇ। ਇਹ ਸਾਡੇ ਨਾ ਪ੍ਰੋ
ਲਾਈਕ ਕਰੀ ਜਾਇਆ ਕਰੋ, ਲਾਈਕ ਨਹੀਂ ਤੁਸੀਂ ਕਰਦੇ।
ਇਹ ਪ੍ਰੋ ਮੁੰਡਾ ਜਿਹੜਾ ਨਾ, ਪ੍ਰੋ ਮੁੰਡਾ ਬਹੁਤ ਖਰਾਬ ਹੈ। ਅੱਜ ਦੇਖ ਲਓ, ਸਵੇਰੇ ਮਾਰਨਿੰਗ ਵਾਕ ਤੇ ਨਹੀਂ ਗਏ ਕਿਉਂਕਿ ਅੱਜ ਮੀਂਹ ਆ ਰਿਹਾ ਸੀ ਤੇ ਇਹਨਾਂ ਨੂੰ ਮਿਲ ਗਿਆ ਬਹਾਨਾ। ਇਹ ਕਹਿੰਦੇ ਬਾਹਰ ਜਾ ਕੇ ਦੇਖ ਮੀਂਹ ਪੈ ਰਿਹਾ। ਮੈਂ ਜਦੋਂ ਗਈ ਤੇ ਦੋ ਕਣੀਆਂ ਪੈ ਰਹੀਆਂ, ਚੁੱਪ ਕਰਕੇ ਆ ਕੇ ਬੈੱਡ ਤੇ ਆਰਾਮ ਨਾਲ ਪੈ ਗਏ। ਲਿਆਈਏ ਫਿਰ ਸਮੋਸੇ, ਖਾਈਏ?
ਚਲੋ।
ਚਲੋ ਜੀ, ਆ ਜਾਓ, ਤੁਸੀਂ ਵੀ ਖਾ ਲਓ। ਹਾਂਜੀ।
ਇਹਨੂੰ ਬੰਦ ਕਰ, ਇਹਨੂੰ ਬੰਦ ਨਹੀਂ ਕਰਨਾ ਸੂਟ ਪਾ ਕੇ।
ਹਾਂ।
ਇਹ ਸ਼ਕਲ ਲੱਭ ਲਓ।
ਨਹੀਂ ਨਹੀਂ, ਫਿਰ ਕੀ?
ਫਿਰ ਇਹਦੇ ਵਿੱਚੋਂ
ਐਡਰੈਸ ਪਾਣਾ ਹੈ। ਹਾਂ, ਲਓ ਦਮਨ ਦੱਸ ਰਹੀ ਤੁਹਾਨੂੰ।
ਟਰੈਕਿੰਗ ਕੋਡ ਪਾ ਦੇਣਾ ਹੈ।
ਹਾਂ।
ਪਾ ਕੇ ਇਹਨੂੰ ਉਤਾਰ ਕੇ ਇਹਨੂੰ ਬੰਦ ਕਰ ਦੇਣਾ।
ਟਰੈਕਿੰਗ।
ਫਿਰ ਇਹਨੂੰ ਇੱਥੇ ਲਾ ਦੇਣਾ।
ਓ ਹੋ ਹੋ, ਬਸ ਬਸ, ਇਹ ਤੁਹਾਡੀ ਡਿਊਟੀ ਹੁਣ ਦਮਨ, ਠੀਕ ਹੈ। ਲੋ ਜੀ, ਇੱਧਰ ਆ ਗਏ ਆਪਣੇ ਸਮੋਸੇ। ਆਪਾਂ ਨੇ ਇੱਕੋ ਹੀ ਲਿਆ, ਡਰਦੇ ਨੇ ਕਿਤੇ ਹੋਰ ਤੇਜ਼ਾਬ ਤਜੂਬ ਬਣ ਜੇ। ਚਟਨੀ ਬੜੀ ਸਵਾਦ ਹੈ ਇਹਨਾਂ ਦੀ। ਇਹ ਮੈਨੂੰ ਸਿਮਰਨ ਲੈ ਕੇ ਗਈ ਸੀ ਇਹਨਾਂ ਦੀ ਦੁਕਾਨ ਤੇ, ਕਹਿੰਦੀ ਮੰਮਾ ਇਹਨਾਂ ਸਮੋਸੇ ਬਹੁਤ ਟੇਸਟੀ ਨੇ, ਤੇ ਮੈਂ ਉਦੋਂ ਦੀ ਬਸ ਦਿਮਾਗ 'ਚ ਰੱਖੀ ਤੇ ਅੱਜ ਲੈ ਕੇ ਆਏ ਹਾਂ ਅਸੀਂ। ਇੱਕ ਵਾਰੀ ਅੱਗੇ ਵੀ ਲਿਆਂਦੇ ਸੀ।
ਅੱਛਾ, ਤੇ ਚਟਨੀ ਦਾ ਹੀ ਮੁੱਲ ਹੈ ਇਹਦਾ।
ਚਟਨੀ ਬਹੁਤ ਖੱਟੀ ਖੱਟੀ, ਥੋੜ੍ਹੀ ਜਿਹੀ ਮਿੱਠੀ, ਹਲਕੀ ਜਿਹੀ, 1-2%।
ਜ਼ਿਆਦਾਤਰ ਮਿੱਠੀਆਂ ਹੁੰਦੀਆਂ ਚਟਨੀਆਂ, ਇਹ ਖੱਟੀ ਜ਼ਿਆਦਾ, ਮਿਠਾਸ ਥੋੜ੍ਹੀ ਘੱਟ ਹੈ। ਖੱਟੀ ਦਾ ਹੀ ਮੁੱਲ ਪੈਂਦਾ।
ਬਹੁਤ ਟੇਸਟੀ ਹੈ।
ਇੱਕ ਪਟਿਆਲੇ ਆ ਮਲਹੋਤਰਾ ਸਵੀਟਸ। ਮਲਹੋਤਰਾ ਦੇ ਪਕੌੜੇ, ਸਮੋਸੇ
ਬਹੁਤ ਮਸ਼ਹੂਰ। ਅਸੀਂ ਖਾਧੇ ਸੀ, ਬੜੇ ਹੀ ਬੜੇ ਹੀ ਸਵਾਦ ਸੀ। ਚਟਨੀ ਉਹਨਾਂ ਦੀ ਬਹੁਤ
ਅਦਾਲਤ ਬਾਜ਼ਾਰ ਤੋਂ ਉਰਲੇ ਚੌਂਕ ਜਿਹੇ ਤੇ ਹੀ ਹੈ ਦੁਕਾਨ ਜੀ। ਬਹੁਤ ਘੈਂਟ ਹੈ।
ਉਹ ਪਨੀਰ ਵਾਲੇ ਪਕੌੜੇ ਬੜੇ ਵਧੀਆ ਸੀ, ਉਹਨਾਂ ਦੀ ਚਟਨੀ ਬਹੁਤ ਟੇਸਟੀ ਸੀ।
ਚਟਨੀ ਦਾ ਹੀ ਮੁੱਲ ਪੈਂਦਾ।
ਹੁਣ ਜਿੱਦਣ ਗਏ ਪਟਿਆਲੇ ਖਾ ਕੇ ਆਵਾਂਗੇ ਫਿਰ। ਨਾਲੇ ਪੈਕ ਕਰਾ ਲਿਆਵਾਂਗੇ, ਹਨਾ ਦਮਨ? ਆਹ ਦੇਖੋ ਇੱਧਰ, ਖਾ ਕੇ ਦੋ ਸਮੋਸੇ ਤੇ ਕਹਿੰਦੇ ਤੁਸੀਂ ਮੇਰੇ ਨਾਲ ਧੱਕਾ ਕਰ ਰਹੇ ਹੋ। ਕਹਿੰਦੇ ਮੈਂ ਇੱਕ ਹੋਰ ਸਮੋਸਾ ਲਿਆਉਣਾ ਸੀ।
ਕਹਿੰਦਾ ਪਤਾ ਹੀ ਨਹੀਂ ਲੱਗਿਆ ਕਿੱਧਰ ਗਏ ਇਹ ਦੋ।
ਵਾਹ, ਤੁਹਾਡੇ ਤੇ ਜਿਹੜੀ ਸੈਰ ਕਰਨ ਜਾਂਦੇ ਤੇ ਕੈਲਰੀਆਂ ਤੁਹਾਡੀਆਂ ਕਿੱਥੋਂ ਬਰਨ ਹੋਣੀਆਂ?
ਤਾਂ ਹੀ ਤਾਂ ਪਤਾ ਨਹੀਂ ਲੱਗਿਆ ਜੇ ਸੈਰ ਕਰਕੇ ਆਉਂਦੇ ਆ।
ਹਾਏ ਨੀ ਮੈਂ ਮਰ ਜਾਂ।
ਜੇ ਘਰੇ ਬੈਠੇ ਹੁੰਦੇ ਫਿਰ ਤਾਂ ਲੱਗਦਾ ਬਸ ਬਸ ਇੱਕ ਸਮੋਸਾ ਬਹੁਤ ਹੈ ਬਸ।
ਅੱਛਾ, ਤਾਂ ਹੀ ਤੀਜਾ ਮੰਗਣ ਡਏ ਹੋ ਤੁਸੀਂ।
ਹੋਰ ਸੈਰ ਕਰਕੇ ਆਉਂਦੇ ਆ, ਐਕਸਰਸਾਈਜ਼ ਕਰਦੇ ਆ ਪ੍ਰੋਪਰ।
ਹੈਂ? ਤੇ ਜੇ ਮੈਂ ਕਿਹਾ, ਮੈਂ ਕਿਹਾ
ਆਲੂ ਬੁਖਾਰੇ ਵਾਲਾ ਪਾਣੀ ਪੀਂਦੇ ਆ ਸਵੇਰੇ ਸਵੇਰੇ।
ਫਿਰ ਤਾਂ ਤੁਸੀਂ 10 ਸਮੋਸੇ ਖਾਇਆ ਕਰੋ ਦਿਨ ਦੇ, ਹੈਂ?
ਪਰਮਾਤਮਾ ਉਹ ਦਿਨ ਵੀ ਲਿਆਵੇ ਜਿੱਦਾਂ ਅਸੀਂ 10 ਖਾਈਏ।
ਓਏ ਨੀ ਮੈਂ ਮਰ
ਪੁਰਾਣੇ ਦਿਨ।
ਨਹੀਂ, ਉਹ ਤਾਂ
ਜ਼ਮਾਨਾ ਸੀਗਾ ਜਦ ਪੰਜ ਜਾਂ ਛੇ ਸਮੋਸੇ ਇਕੱਠੇ ਹੀ ਖਾ ਜਾਂਦੇ।
ਅਵਤਾਰ, ਉਦੋਂ ਸਮੋਸੇ ਵੀ ਛੋਟੇ ਛੋਟੇ ਹੁੰਦੇ ਹਨ।
ਨਹੀਂ ਨਹੀਂ, ਇੰਨੇ ਕੁ ਸਾਈਜ਼ ਹੁੰਦਾ ਸੀਗਾ।
ਸਮੋਸੇ ਛੋਟੇ ਛੋਟੇ ਵੀ ਆਉਂਦੇ ਨੇ।
ਮੰਗਾ ਲੈਣਾ ਉਹਨਾਂ ਨੇ ਪੂਰਾ। ਹਾਂ। ਐਂ ਅਣਗਿਣਤ ਮੰਗਾਉਣੇ ਨਾ, ਕੋਈ ਗਿਣ ਕੇ ਨਹੀਂ ਮੰਗਾਉਣੇ।
ਬਸ ਅਵਤਾਰ ਸਿੰਘ ਨੇ ਖਾਈ ਜਾਣੇ।
ਮੰਗਾ ਲਾ, 100 ਮੰਗਾ ਲਓ। ਉੱਥੇ ਰੱਖ ਦੇਣਾ ਮੂਹਰੇ ਲਿਫਾਫਾ।
ਬਸ ਚੱਕੀ ਜਾਣੇ।
ਚੱਕੀ ਜਾਣੇ। ਜਿਹੜੇ ਤਾਂ ਵਿਚਾਰੇ ਮੇਰੇ ਵਰਗੇ, ਜਿਹੜੇ ਅੱਜ ਦੀ ਤਰੀਕ 'ਚ ਮੈਂ ਆ, ਉਹ ਤਾਂ ਇੱਕ ਇੱਕ ਖਾਂਦੇ ਸੀ, ਛੱਡ ਦਿੰਦੇ ਸੀ। ਜਿਹੜੇ ਸਾਡੇ ਵਾਲੇ ਨਵੇਂ ਨਕੋਰ ਸੀਗੇ, ਉਹ ਉਧੇੜਦੇ ਸੀਗੇ, ਚੱਲ ਬੇਟਕੋ।
ਉਹ ਕਹਿੰਦੇ ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ, ਹਨਾ?
ਚੱਲ ਵੇਖ।
ਅਵਤਾਰ ਨਹੀਂ ਸ਼ਰਮ ਸ਼ਰਮ ਕਰਦਾ, ਅਵਤਾਰ ਚੱਕ ਦਿੰਦੇ ਫੱਟੇ। ਚੱਲ ਆਉਣ ਦੇ, ਆਉਣ ਦੇ, ਆਉਣ ਦੇ। ਚਲੋ ਜੀ, ਹੁਣ ਇਹ ਤੋਂ ਬਾਅਦ ਅਵਤਾਰ ਨੂੰ ਆਪਾਂ ਨੇ ਪਿਆਣੀ ਚਾਹ ਤੇ ਨਾਲ ਬਿਸਕਟ। ਤੇ ਮੈਨੂੰ ਕਹਿੰਦੇ ਕਿ ਤੂੰ ਚਾਹ ਬਿਸਕੁਟ ਪਿਆ ਕੇ ਮੇਰੇ ਨਾਲ ਧੱਕਾ ਕਰੇਂਗੀ।
ਸਾਡਾ ਪੂਰਾ ਖਿਆਲ ਰੱਖਿਆ ਜਾ ਰਿਹਾ ਅੱਜ।
ਕਿਹੜੀ ਖੁਸ਼ੀ?
ਸੰਡੇ ਕਰਕੇ।
ਉਹ ਕੋਈ ਨਹੀਂ, ਸੰਡੇ ਕਰਕੇ ਮੈਨੂੰ ਕੰਮ ਬੜੇ ਨੇ, ਮੈਂ ਕਿਹਾ ਜਾਣਾ ਨਹੀਂ ਹੈਗਾ, ਅਵਤਾਰ ਨੇ ਸੌਂ ਜਾਣਾ, ਚਾਹ ਚੂ ਪਿਆ ਕੇ ਐਕਟਿਵ ਕਰੀਏ।
ਬਸ ਥੋੜ੍ਹੀ ਦੇਰ ਘੰਟਾ ਰੈਸਟ ਕਰੂੰਗਾ ਕਿਉਂਕਿ ਸੰਡੇ ਵਾਲਾ ਦਿਨ ਹੈ ਯਾਰ। ਹਾਂ। ਸਾਨੂੰ ਵੀ ਯਾਰ ਥੋੜ੍ਹੀ ਜਿਹੀ, ਸਾਨੂੰ ਵੀ ਬੈੱਡ ਤੇ ਲੈਣ ਦਿਓ, ਕੁੱਤੇ ਨੇ ਬੈੱਡ।
ਪਿਆ ਬੈੱਡ ਤੇ ਹੀ ਬੈਠੇ ਹੋ, ਹੋਰ ਕਿ ਥੱਲੇ ਬੈਠੇ ਹੋ?
ਲੇਟ ਕੇ ਦਿਨ ਦਾ ਟਾਈਮ।
ਪਾਣੀ ਗਰਮ, ਸਮੋਸਾ ਖਾਧਾ, ਪਾਣੀ ਕੀ ਪੀਣਾ? ਇੱਧਰ ਚਾਹ ਬਣ ਗਈ ਆਪਣੀ, ਪਕੌੜੇ ਸਮੋਸੇ ਖਾਣ ਤੋਂ ਬਾਅਦ ਪਾਰਟੀ ਪੂਰਟੀ ਕਰ ਲਈ ਸੀ ਆਪਾਂ ਨੇ। ਇਹ ਖੜੀ ਹੋ, ਖੜੀ ਹੋ, ਆਹ ਦੇਖ ਲਓ ਸੌਣ ਦਾ ਟਾਈਮ। ਇਹ ਕਿਹੜਾ ਸੌਣ ਦਾ ਟਾਈਮ ਹੈ? ਆ ਇਸ ਟਾਈਮ ਸੌਂ ਗਈ ਹੁਣ, ਖਾ ਕੇ ਸਮੋਸੇ ਨੇਸਤੀ ਚੜ੍ਹ ਗਈ। ਚਾਹ ਬਣ ਗਈ, ਚਾਹ ਪੀ ਲਓ ਘੁੱਟ ਘੁੱਟ ਪੁੱਤ।
Don't disturb me.
ਨਹੀਂ ਫਿਰ ਕੰਮ ਪੜ੍ਹਦੀ ਸੀ।
ਮੈਂ ਪੜ੍ਹਦੀ ਸੀ।
ਉੱਠ ਉੱਠ, ਚਲੋ। ਤੇ ਜਿਹੜਾ ਮੀਂਹ ਮੂੰਹ ਪਿਆ ਸੀ ਉਹ ਕਿਤੇ ਗਿਆ। ਉੱਤੋਂ ਅੱਜ ਤੁਹਾਨੂੰ ਪਤਾ ਹੀ ਸਮੋਸੇ ਖਾਧੇ ਹੋਏ ਨੇ ਤੇ ਇੰਨੀ ਗਰਮੀ ਲੱਗਣ ਡਈ, ਇੰਨੀ ਗਰਮੀ ਲੱਗਣ ਡਈ, ਪੁੱਛੋ ਨਾ, ਬਸ ਹੋ ਗਈ। ਮੈਂ ਰਸੋਈ 'ਚ ਆ ਕੇ ਭਾਂਡੇ ਭੂੰਡੇ ਸਾਫ਼ ਕਰਨ ਵਾਲੇ ਹਨ, ਉਹ ਕੀਤੇ, ਨਾਲੇ ਰੱਖੀ ਹੈ ਚਾਹ। ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਅਸੀਂ ਅੱਜ ਜਾਣਾ ਗੁਰਦੁਆਰਾ ਸਾਹਿਬ ਤੇ ਨਾਲੇ ਜਾਣਾ ਸੁਨਾਮ। ਤੇ ਪਹਿਲਾਂ ਜਾਵਾਂਗੇ ਗੁਰਦੁਆਰਾ ਸਾਹਿਬ, ਫਿਰ ਜਾਵਾਂਗੇ ਸੁਨਾਮ। ਤੇ ਬਸ ਚਾਹ ਪੀ ਕੇ ਤੇ ਮੈਂ ਤੇ ਅਵਤਾਰ ਨਿਕਲਦੇ ਹਾਂ। 4:30 ਦਾ ਟਾਈਮ ਹੋ ਗਿਆ। ਉਸ ਤੋਂ ਬਾਅਦ ਅਸੀਂ ਪਹਿਲਾਂ ਥੋੜ੍ਹਾ ਜਿਹਾ ਸੌਂ ਗਏ ਸੀ। ਚਾਹ ਆਪਣੀ ਘੈਂਟ ਜਿਹੀ ਬਣ ਗਈ ਏ। ਬਸ ਅੱਧਾ ਅੱਧਾ ਕੱਪ ਚਾਹ ਪੀਵਾਂਗੇ, ਜ਼ਿਆਦਾ ਨਹੀਂ ਪੀਣੀ, ਗਰਮੀ ਬਹੁਤ ਹੈ। ਕੱਲ੍ਹ ਕਮੈਂਟ ਵੀ ਆਇਆ ਸੀ, ਕਹਿੰਦੇ ਹਨ, "ਦੀਦੀ, ਤੁਸੀਂ ਗਰਮੀ 'ਚ ਕਿਵੇਂ ਚਾਹ ਪੀ ਜਾਂਦੇ ਹੋ? ਮੈਂ ਕਦੇ ਚਾਹ ਨਹੀਂ ਪੀਤੀ।" ਜਿਹਨੂੰ ਕਹਿੰਦੇ ਨਸ਼ਾ ਲੱਗ ਜੇ ਨਾ, ਚਾਹੇ ਗਰਮੀ ਹੋਵੇ ਚਾਹੇ ਸਰਦੀ, ਫੇਰ ਤਾਂ ਬਹੁਤ ਔਖਾ ਏ। ਤੇ ਜਿਹਨੇ ਕਦੇ ਚਾਹ ਪੀਤੀ ਨਾ ਹੋਵੇ, ਉਹਨੂੰ ਤਾਂ ਸਹੀ ਗੱਲ ਐਂ ਲੱਗਦਾ ਕਿ ਹਾਏ ਕਿਵੇਂ ਪੀ ਜਾਂਦੇ ਨੇ, ਤੇ ਜਿਹਨੇ ਕਦੇ ਛੱਡੀ ਨਾ ਹੋਵੇ ਤੇ ਉਹਨੂੰ ਐਂ ਲੱਗਦਾ ਕਿ ਚਾਹ ਮਿਲ ਜੇ, ਚਾਹ ਬਿਨਾਂ ਮੇਰਾ ਨਸ਼ਾ ਟੁੱਟਦਾ। ਹਾਏ, ਪਾਪਾ ਦੀ ਪੈਂਟ ਪਾਈ ਆ ਗਈ। ਤੈਨੂੰ ਘੈਂਟ ਲੱਗ ਰਹੀ, ਤੂੰ ਹੀ ਪਾ ਲਿਆ ਕਰ।
ਬੈਲਟ ਬੰਨ੍ਹੀ ਹੈ।
ਬੈਲਟ ਬੰਨ੍ਹੀ ਨਹੀਂ, ਘੈਂਟ ਲੱਗ ਰਹੀ ਦਮੂ। ਪਾਪਾ ਨਾਲ ਸੋਹਣੀ ਜ਼ਿਆਦਾ ਤੈਨੂੰ ਲੱਗਣ ਡਈ ਆ। ਤੁਹਾਡੀ ਪੈਂਟ ਇਹਨੂੰ ਸੋਹਣੀ ਲੱਗਣ ਡਈ ਜੇ। ਹਾਂ, ਪਾਪਾ ਨਾਲ ਸੋਹਣੀ ਤਾਂ ਬੇਟਾ ਤੈਨੂੰ ਲੱਗਣ ਡਈ ਏ। ਬਹੁਤ ਸੋਹਣੀ, ਬਹੁਤ ਸੋਹਣੀ। ਲੋ ਕਮੈਂਟ ਕਰਿਓ। ਦਮਨ ਕੱਲ੍ਹ ਤੇਰੇ ਸੂਟ ਬਾਰੇ ਪੁੱਛ ਰਹੇ ਸੀ ਨਾ, ਤੇ ਕੱਲ੍ਹ ਦਮਨ ਦੇ ਸੂਟ ਬਾਰੇ ਪੁੱਛਦੇ ਸੀ, ਇੱਕ ਭੈਣ ਮੇਰੀ ਦਾ ਕਮੈਂਟ ਆਇਆ ਸੀ, ਕਹਿੰਦੇ ਦੱਸਿਓ ਕਿੰਨੇ ਦਾ। ਤੇ ਉਹ ਸੂਟ ਸਿੰਪਲ ਜਿਹਾ ਦਮਨ ਦਾ ਜੀ, ਨਾਰਮਲ ਜਿਹੀ ਰੇਂਜ ਦਾ ਲਿਆ, ਤੁਹਾਨੂੰ ਪਤਾ ਕਿ ਇਹ ਪਾਉਂਦੀ ਨਹੀਂ ਹੁੰਦੀ। ਤੇ ਉਹ ਮੈਨੂੰ ਲੱਗਦਾ 700 ਦਾ ਆਇਆ ਸੀ ਸ਼ਾਇਦ ਇਹਦਾ, ਕਾਟਨ ਦੇ ਦੁਪੱਟੇ ਨਾਲ, ਹਨਾ। ਤੇ ਉਹ ਦਮੂ ਦਾ ਸੂਟ ਆ ਤੇ ਦਮਨ ਨੇ ਸਿਰਫ ਇੱਕ ਵਾਰੀ ਪਾਣਾ, ਉਸ ਤੋਂ ਬਾਅਦ ਦਮਨ ਨੇ ਉਹਨੂੰ ਭੁੱਲ ਜਾਣਾ। ਚਲੋ ਜੀ, ਚਲੋ ਜੀ। ਅੱਛਾ, ਬੈਗੀ ਟੀ-ਸ਼ਰਟ ਲਿਆ ਦਿੰਦੇ ਆ, ਗੱਲ ਆ ਕੋਈ? ਚਲੋ, ਚਾਹ ਲੈ ਕੇ ਚਲੋ ਅੰਦਰ, ਏਸੀ ਲਾ ਲਿਆ ਹੁਣ। ਲਓ, ਪੀਓ ਚਾਹ। ਹਾਂਜੀ, ਸਮੋਸੇ ਹਜਮ ਹੋ ਗਏ?
ਹਾਂ।
ਸਮੋਸੇ ਹਜਮ ਹੋ ਗਏ? ਹਜੇ ਤਾਂ ਹੋਰ ਮੰਗਦੇ ਸੀ ਤੁਸੀਂ।
ਘਰ ਦੇ ਹਲੇ ਸਮੋਸਿਆਂ ਦੀ।
ਅੱਛਾ।
ਕਰਵਾ ਦੇ, ਨਹੀਂ ਤਾਂ ਮੈਨੂੰ ਦੇ ਦਿਓ।
ਟਾਈਟ ਹੀ ਹੈ, ਬਿਲਕੁਲ ਫਿੱਟ ਆ। ਉੱਪਰੋਂ ਉੱਪਰੋਂ ਥੋੜੀ ਜਿਹੀ ਖੁੱਲੀ ਹੈ ਨਾ।
ਥੋੜੀ ਜਿਹੀ ਟਾਈਟ ਹੈ।
ਤੂੰ ਮੋਟੀ ਹੀ ਹੋ ਜਾ, ਟਾਈਟ ਕਰਵਾਉਣ ਦੀ ਲੋੜ ਨਹੀਂ, ਮੋਟਾ ਹੋ ਜਾ ਪੁੱਤ ਤੂੰ।
ਨਹੀਂ, ਮੋਟਾ ਨਹੀਂ।
ਬਹੁਤ ਸੋਹਣੀ ਲੱਗ ਰਹੀ। ਉਹ ਤੋਂ ਬੈਲਟ ਬੁਲਟ ਲਾ ਕੇ ਲਾ ਲਿਆ ਕਰ।
ਬੈਲਟ ਵੀ ਪਾਪਾ ਦੀ ਲਾਈ ਹੈ।
ਕਿਵੇਂ ਬਣੀ ਚਾਹ? ਘੈਂਟ। ਚੱਲ ਦਮਨ, ਆ ਜਾ, ਚਾਹ ਪੀ ਲੈ। ਬੂਹਾ ਬੰਦ ਕਰ ਦੇ, ਥੋੜੀ ਕੂਲਿੰਗ ਹੋਣ ਦੇ, ਏਸੀ ਲਾਇਆ।
ਲਓ, ਦੋ ਬਿਸਕੁਟ ਚੱਕ ਲਿਆ।
ਉਹ ਡੱਬਾ ਹੀ ਚੱਕ ਲਿਆ, ਡੱਬਾ ਹੀ ਪਿਆ ਉਧਰ। ਲਓ ਮੇਰੀ ਚਾਹ, ਮੇਰਾ ਵੱਡਾ ਕੱਪ। ਹਾਂ।
ਤੂੰ ਤਾਂ ਨਹੀਂ ਸੁੱਤੀ?
ਮੈਂ ਸੁੱਤੀ ਹਾਂ ਥੋੜਾ। ਮੈਂ ਤਾਂ ਕਹੀ ਚਾਹ ਸਿੰਪਲ ਹੀ ਪੀ ਲਾਂ। ਆਹ ਮੈਂ ਸ਼ੀਸ਼ਾ ਨਹੀਂ ਚਮਕਾਰੇ ਮੇਰੇ। ਓਹੋ।
ਆ ਇਹਦੇ ਹੋ ਰਹੇ ਨੇ।
ਮੈਂ ਇਹਦੇ ਨੇ।
ਅੱਛਾ।
ਹਾਂ, ਇਹਦੇ। ਤੈਨੂੰ ਕਿਤੇ ਲੱਗਿਆ?
ਮੈਨੂੰ ਤਾਂ ਇਹ ਲੱਗਿਆ ਡੱਬਾ ਡੁੱਬਾ ਪਿਆ ਹੋਣਾ।
ਨਹੀਂ, ਨਹੀਂ, ਆ ਇਹਦੇ ਨੇ। ਬਸ ਗਿਣਵੇਂ ਹੀ ਬਿਸਕੁਟ ਫੜਨੇ, ਨਹੀਂ ਤਾਂ ਜ਼ਿਆਦਾ ਖਾਣੇ। ਗਲਤ ਬਾਤ ਸੋਚ ਲਿਆ ਜ਼ਿਆਦਾ। ਲੈ। ਆਹ ਰੱਖ ਲੈ ਇੱਥੇ। ਆ ਹੁਣ ਆਉਣ ਵਾਲਾ ਸਾਉਣ ਚੜ੍ਹਨ ਵਾਲਾ, ਬਿਸਕੁਟ ਜਿਹੜੇ ਨਿਕਲਦੇ ਨੇ ਆਟੇ ਵਾਲੇ, ਉਹ ਕਢਾਵਾਂਗੇ।
ਇਹਦੀ ਜਗ੍ਹਾ ਕੋਈ ਹੋਰ ਪੈਂਟ ਲੈ ਲਓ, ਮੈਨੂੰ ਟਾਈਟ ਕਰਾ ਕੇ ਦੇ ਦਿਓ, ਮਜ਼ਾਕ ਨਹੀਂ ਕਰ ਰਹੀ ਮੈਂ।
ਮਿੰਟ ਨੂੰ ਕੱਢ ਜਾ। ਉਸੇ ਲੱਤੀ ਦਾ।
ਆ ਦੇਖਿਆ, ਅਵਤਾਰ ਨੇ ਨਾ ਇੱਕ ਰੀਲ ਦੇਖੀ, ਅਵਤਾਰ ਕਹਿੰਦੇ ਐਵੇਂ ਡਾਂਸ ਕਰ ਰਿਹਾ। ਉਹ ਤਾਂ ਬਾਹਲੇ ਸਲਿਮ ਟ੍ਰਿਮ ਸੀ। ਉਹ ਤਾਂ ਐ ਪੂਰਾ ਸਰੀਰ ਹੀ ਮੋੜ ਲੈਂਦਾ ਸੀ, ਆਪਣੇ ਕੋਲ ਤਾਂ ਹੁੰਦਾ ਨਹੀਂ। ਕਰਿਓ ਇੱਕ ਵਾਰੀ ਫਿਰ।
ਤੋਬਾ, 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 ਤੋਬਾ।
ਹੋ ਗਈ ਤੋਬਾ ਤੋਬਾ, ਤੋਬਾ ਤੋਬਾ ਹੋ ਗਈ ਤੁਹਾਡੀ, ਹੈ ਨਾ?
ਹੋਰ।
ਜੇ ਐਵੇਂ ਬੰਦਾ ਕਰੇ ਤੇ ਮੈਂ ਨਹੀਂ ਆ, ਬੰਦਾ ਫਿੱਟ ਹੋ ਜੇ ਮਿੰਟਾਂ 'ਚ ਹੀ। ਦੀ ਪੈਂਟ ਅਵਤਾਰ ਨੇ ਪਾ ਲਈ ਹੈ, ਦਮਨ ਦੀ ਹੋ ਗਈ ਸੀ ਇਹ। ਕੀ ਲੱਗਣ ਡਏ ਹੋ ਤੁਸੀਂ?
ਨੀਚੇ ਕਰੋ।
ਕਿੰਗ ਕੌਂਗ ਲੱਗਣ ਡਏ, ਕਿੰਗ ਕੌਂਗ। ਫਤਿਹ ਕਹਿੰਦਾ ਹੁੰਦਾ ਤੁਹਾਨੂੰ ਕਿੰਗ।
ਲੱਕ ਤੇਰੇ ਮੋਟੇ ਵਾਸਤੇ ਬਣੀ ਆ।
ਸਹੀ ਗੱਲ ਆ ਨਾ, ਲੱਕ ਮੋਟੇ ਵਾਸਤੇ ਬਣੀ ਆ। ਦਮੂ ਨੂੰ ਜ਼ਿਆਦਾ ਸੋਹਣੀ ਲੱਗ ਰਹੀ ਹੈ ਤਾਂ।
ਮੈਨੂੰ ਹੀ ਡੋਨੇਟ ਕਰ ਦਿਓ।
ਡੋਨੇਟ ਕਰ ਦਮੂ ਦੀ ਹੈਗੀ ਐਵੇਂ ਦੀ।
ਦਵਾ ਦਾਂਗੇ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਨੀਚੇ ਕਰੋ, ਨੀਚੇ ਪੈਂਟ।
ਦਮਨ ਦੱਸ ਰਹੀ ਪਾਪਾ ਨੂੰ ਕਿ ਪੈਂਟ ਕਿਵੇਂ ਪਾਣੀ ਹੈ।
ਹੁਣ ਸਹੀ ਹੈ ਨਾ? ਕਿਵੇਂ ਲੱਗ ਰਿਹਾ?
ਸਹੀ ਹੈ। ਹੁਣ ਕਮੈਂਟ ਆ ਜਾਣਗੇ, ਪਤਾ ਲੱਗ ਕਿਵੇਂ ਲੱਗ ਰਹੇ ਨੇ।
ਕਮੈਂਟ ਕਰਕੇ ਦੱਸੋ ਜੀ। ਦਿਖਾਓ, ਇਧਰੋਂ ਪੂਰਾ ਵੀਡੀਓ ਆਊਗਾ।
ਸਨੀ ਦਿਓਲ ਲੱਗ ਰਹੇ ਹੋ।
ਸਨੀ ਦਿਓਲ।
ਉਹ ਇਹ ਸਨੀ ਦਿਓਲ ਨਹੀਂ ਉਹ।
हाँ, मेरी बात सुन ले।
बोलो, बोलो, डायलॉग बोलो।
हैं?
दोबारा बोलो।
तुझे बोला था ना, तू मुझसे पंगा मत लेना, तूने पंगा लिया मुझसे, अब मैं तुझे मारूंगा।
2.5 किलो का हाथ, वो भी बोलो।
ये 2.5 किलो का हाथ है, ये क्या करता है ये?
ਡਾਇਲੌਗ ਬੋਲਣਾ ਨਹੀਂ ਆਇਆ। 2.5 ਕਿਲੋ ਦਾ ਹੱਥ, ਮੈਂ ਕਿ ਸ਼ਾਇਦ ਆਉਂਦਾ, ਮੈਂ ਤਾਂ ਕਹਿਤਾ ਬਸ।
ये 2.5 किलो का हाथ है ये।
ਜੀ।
जब बजता है ना।
जब बजता है।
तो जब बजता ही होगा।
ਅੱਛਾ, ਡਾਇਲੌਗ ਦਾ ਨਾਂ ਸੀ ਮਾਰਤਾ।
ਉਹ ਡਾਇਲੌਗ ਦਾ ਰਾਜ਼ ਹੀ ਮਾਰ ਚੱਲਿਆ। ਕੀ ਕਹਿੰਦਾ ਹੁੰਦਾ ਹੈ? 2.5 किलो का हाथ है।
जब ये पड़ता है ना, तो बंदा उठता नहीं।
ਤੁਸੀਂ ਕੱਢੋ ਫੋਨ ਚੋਂ।
टुन्न हो जाता है।
ਅਰੇ ਕੱਢ ਕੇ ਦੇਖੋ ਕੀ ਕਹਿੰਦਾ ਭਲਾ। ਦੇਖੋ, ਸੁਣੀਏ ਤਾਂ ਸਹੀ।
ਚੱਲ ਸੁਣ ਲੈ।
ਹਾਂ, ਫਿਰ ਸੁਣ ਕੇ ਫਿਰ ਡਾਇਲੌਗ ਬੋਲਿਓ ਚੰਗਾ। ਬਣੇ ਰਹੋ ਵਲੌਗ 'ਚ, ਡਾਇਲੌਗ ਬੋਲਣਾ ਤਾਂ ਨੇ, 2.5 ਕਿਲੋ का हाथ। ਆ ਗਿਆ ਡਾਇਲੌਗ ਯਾਦ ਕਿ ਨਹੀਂ, ਕਿ ਵੇਖ ਲਿਆ?
ਦੇਖ ਕੇ ਮੈਂ ਦੁਬਾਰਾ ਯਾਦ ਆਇਆ, ਮੈਂ ਦੁਬਾਰਾ ਰਿਪੀਟ ਕੀਤਾ।
ਹਾਂ, ਕਿ ਮੈਂ ਡਾਇਲੌਗ ਬੋਲਣਾ ਹੀ ਬੋਲਣਾ ਹੈ ਨਾ।
ये 2.5 किलो का हाथ है, जब ये किसी पे पड़ता है ना, बंदा उठता नहीं, उठ जाता है।
ਬਹੁਤ ਘੈਂਟ, ਬਹੁਤ ਘੈਂਟ ਸੰਨੀ ਦਿਓਲ।
Thank you, thank you, ਧੰਨਵਾਦ ਤੁਹਾਡਾ।
ਇੰਨਾ ਪਿਆਰ ਬਖਸ਼ਣ ਲਈ।
ਇੰਨਾ ਪਿਆਰ ਬਖਸ਼ਣ ਲਈ।
ਤੇ ਚਲੋ ਜੀ, ਅੱਜ ਦੇ ਵਲੌਗ the and ਆਪਾਂ ਇਸ ਡਾਇਲੌਗ ਦੇ ਨਾਲ ਹੀ ਕਰਦੇ ਹਾਂ। ਨਵੇਂ ਵਲੌਗ ਦੇ ਨਾਲ ਤੁਹਾਨੂੰ ਮਿਲਦੇ ਹਾਂ।
ਬਾਏ ਬਾਏ, ਸਤਿ ਸ਼੍ਰੀ ਅਕਾਲ। ਤੇ ਕਮੈਂਟ, ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਿਓ।
ਸ਼ੇਅਰ ਵੀ, ਹਾਂ। ਬਾਏ ਬਾਏ।
ਜੇ ਬਹੁਤ ਵਧੀਆ ਲੱਗਿਆ, ਸ਼ੇਅਰ ਵੀ ਕਰ ਦਿਓ।